ਅੱਜ ਆਪਣੇ ਪਿੰਡ ਕਿਰਸਾ ਹਰਨਾਮ ਸਿੰਘ ਤੋਂ ਮਿੱਤੀ ਅੱਖ ਮੈਨੂੰ 2025 ਜੋਖੋਸ਼ ਅੱਜ ਇੰਡੀਆ ਤੇ ਪਾਕਿਸਤਾਨ ਦੇ ਵਿਚੋੜੇ ਉਹਦੇ ਬਾਰੇ ਗੱਲਬਾਤ ਕਰਨਾ ਚਾਹੁੰਦਾ ਜਿਹੜੀ ਸਿੱਖ ਹੋਮ ਹੈ ਇੱਕ ਅਲੱਗ ਦਾ ਕੋਰਨਰ ਪੁਰਾਣਿਕ ਸਾਧਾ ਹੁਪਨਾ ਹੈ ਕਿ ਨਾਸੀ ਹਿੰਦੂ ਹੈ ਨਾਸੀ ਮੁਸਲਮਾਨ ਜਿਹਦਾ ਮਤਲਬ ਹੈ ਕਿ ਅਸੀਂ ਹਿੰਦੂ ਤੇ ਮੁਸਲਮਾਨ ਤੋਂ ਅਲੈਦਾ ਹੈ ਕਿ ਪਰ ਅੱਜ ਜਿਹੜਾ ਜੰਗ ਛਿੜ ਪਿਆ ਹੈ ਇਹ ਹਿੰਦੂ ਤੇ ਮੁਸਲਮਾਨ ਦੇ ਦਰਮਿਆਨ ਹੈ ਪਰ ਇਹਦੇ ਵਿੱਚ ਨੁਕਸਾਨ ਸਿੱਖਾਂ ਦਾ ਵੀ ਹੋ ਰਿਹਾ ਹੈ ਕਿਉਂ ਕਰਕੇ ਪੁਛ ਦੇ ਵਿੱਚ ਵੀ ਇੱਕ ਗੁਰਦੁਆਰੇ ਦੇ ਉੱਤੇ ਬੰਬ ਸਿੱਟੇ ਗਏ ਐ ਤੇ ਉੱਥੋਂ ਦੇ ਗ੍ਰੰਥੀ ਸਾਹਿਬ ਤੇ ਹੋਰ ਦੋ ਸਿੱਖ ਸ਼ਹੀਦ ਹੋ ਗਏ। ਜਿਦੋਂ ਅਸੀਂ ਇਹਨਾਂ ਦੋਨਾਂ ਫਿਰਕਿਆਂ ਦੀ ਲੜਾਈ ਦੇ ਵਿੱਚ ਨਹੀਂ ਐ ਤੇ ਇਹਦਾ ਮਤਲਬ ਨਹੀਂ ਐ ਕਿ ਸਾਡੇ ਉੱਤੇ ਕਿਸੇ ਤਰ੍ਹਾਂ ਦਾ ਬਾਹਰ ਕੀਤਾ ਜਾਵੇ। ਕਿਉਂ ਕਰਕੇ ਜਿਹੜਾ ਫੈਸਲਾ ਵਿਕਟੋਰੀਆ ਦੇ ਪ੍ਰਾਈਮ ਮਿਨਿਸਟਰ ਮੋਤੀ ਸਾਹਿਬ ਨੇ ਕਿਹਾ ਹੈ ਆਪਣੀ ਕੈਬਨਿਟ ਦੇ ਵਿੱਚ ਕੈਬਨਿਟ ਦੇ ਵਿੱਚ ਸਿਕਿਉਰਿਟੀ ਕਮੇਟੀ ਹੈ ਉਹਦੇ ਵਿੱਚ ਕੋਈ ਸਿੱਖ ਨਹੀਂ ਹੈ ਸਾਰੇ ਇੱਕ ਫਿਟਕੇ ਦੇ ਹਿੰਦੂ ਹੈ ਤੇ ਇਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਪਾਕਿਸਤਾਨ 'ਤੇ ਹਮਲੇ ਕਰਨੇ ਹਨ ਕਿਉਂਕਿ ਕਿ ਪਾਕਿਸਤਾਨ ਦੀ ਸ਼ਫੇਤ ਹੈ ਕਿ ਪਾਕਿਸਤਾਨ ਨੇ ਜੋ ਪਹਿਲ ਕਾਰਨ ਦੇ ਵਿੱਚ ਹਿੰਦੂ ਮਾਰੇ ਆ ਉਹ ਪਾਕਿਸਤਾਨ ਦੀ ਕੋਈ ਜਥੇਬੰਦੀ ਸੀ ਜਿਸ ਨੇ ਇਹ ਕੰਮ ਕੀਤਾ ਸਾਡੀ ਪਾਰਟੀ ਨੇ ਪੂਰੀ ਗਰੈਫਟ ਕੀਤੀ ਹੈ ਕਿ ਇੰਟੈਲੀਜੈਂਸ ਬੀਰੋ ਰੋ ਨੈਸ਼ਨਲ ਸਕਿਉਰਟੀ ਐਡਵਾਈਜ਼ਰ ਫੋਰਨ ਆਫਿਸ ਮਿਲਟਰੀ ਇੰਟੈਲੀਜੈਂਸ ਤੇ ਬਾਕੀ ਜੀਆਂ ਜਿਹੜੀਆਂ ਏਜੰਸੀਆਂ ਹੈ ਉਨਾਂ ਨੇ ਕਿਸੇ ਨੇ ਨਹੀਂ ਦੱਸਿਆ ਕਿ ਇਹਦਾ ਹੱਥ ਪਾਕਿਸਤਾਨ ਦਾ ਹੈ ਇਸ 10 ਗ੍ਰਾਮ ਦੇ ਕਤਲ ਦੇ ਵਿੱਚ ਪਰ ਦੂਜੇ ਪਾਸੇ ਜੇ ਆਪਾਂ ਦੇਖੀਏ ਇੰਡੀਆ ਕੋਈ ਟੱਟ ਨਹੀਂ ਹੈ ਪਿੱਛੇ ਜੇ ਇੰਡੀਆ ਦੇ ਪ੍ਰਾਈਮ ਮਿਨਿਸਟਰ ਉਹਨਾਂ ਦੇ ਹੋਮਸ ਹੋਮ ਮਿਨਿਸਟਰ ਅਮਿਤ ਸ਼ਾਹ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਫੋਰਨ ਮਿਨਿਸਟਰ ਜੈ ਸ਼ੰਕਰ ਰੌ ਦੇ ਮੁਖੀ ਸਿਨਾ ਜੀ ਤੇ ਸਾਬਕਾ ਰੌ ਦੇ ਮੁਖੀ ਕੋਇਲ ਜੀ اور ਨੈਸ਼ਨਲ ਸਕਿਉਰਿਟੀ ਅਡਵਾਈਜ਼ਰ ਨੇ ਇੱਕ ਸਕੀਮ ਦੇ ਤਹਿਤ ਸਾਡੇ 3 ਕੁਰਸੀ ਟੈਂਡਰਾਂ ਦੀ ਧਰਤੀ ਦੇ ਵਿੱਚ ਜਾਣੋ ਮਾਰ ਦਿੱਤੇ ਹੈ ਅਸੈਸਮੈਂਟ ਕਰਦੇ ਹੈ ਜਿੰਨਾਂ ਦੇ ਵਿੱਚੋਂ ਹਰਦੀਪ ਸਿੰਘ ਨਿਜਰੇ ਕੇ ਆਪਣਾ ਰਤੂ ਚੰਦ ਸਿੰਘ ਮਲਕ ਹੈ ਕਿ ਹੈ ਸੁਖਦੂਰ ਸਿੰਘ ਮੁੰਪੇ ਦੇ ਹੈ ਕਿ ਹੈ ਤੇ ਬ੍ਰਿਟਾਣੀਆਂ ਦੇ ਵਿੱਚ ਆਪਣੇ ਖੰਡੇ ਨੂੰ ਤਕਰ ਕੀਤਾ ਗਿਆ ਤੇ ਪਾਕਸਾਂ ਦੇ ਵਿੱਚ ਭਰਮਜੀਤ ਸਿੰਘ ਪਟਵਾਰ ਤੇ ਦੂਸਰਾ ਆਪਣੇ ਰੋਡੇ ਸਾਹਿਬ ਨੂੰ ਕਲਪ ਕੀਤਾ ਗਿਆ ਜਿਹਦਾ ਮਤਲਬ ਹੈ ਕਿ ਇੰਡੀਆ ਨੇ 3 ਦੇਸ਼ਾਂ ਦੀ ਸੋਵਰਨਿਟੀ ਜਾਂ ਬਾਛੈ ਤੋੜਦੀ ਹੈ ਜਿਹੜਾ ਕਿ ਇੱਕ ਬਹੁਤ ਵੱਡਾ ਇੱਕ ਜੁਰਮ ਹੈ ਤੇ ਅਮਰੀਕਾ ਦੇ ਵਿੱਚ ਕੋਸ਼ਿਸ਼ ਕੀਤੀ ਹੈ ਕਿ ਉਥੋਂ ਦੇ ਸਿੱਖ ਲੀਡਰ ਪੰਨੂ ਨੂੰ ਵੀ ਮਾਰ ਦਿੱਤਾ ਜਾਵੇ ਪਰ ਜਿਹੜੀ ਅਮਰੀਕਾ ਦੀ ਏਜੰਸੀ ਸੀ ਉਸ ਨੇ ਪਹਿਲੇ ਪਤਾ ਕਰ ਲਿਆ ਕਿ ਇਹਦੇ ਵਿੱਚ ਇੰਡੀਆ ਦਾ ਹੱਥ ਹੈ ਤੇ ਉਹਨਾਂ ਨੇ ਇੱਕ ਬੰਦਾ ਫੜ ਲਿਆ ਤੇ ਰੋ ਦਾ ਇੱਕ ਅਫਸਰ ਯਾਦਵ ਨੂੰ ਉਹਨਾਂ ਨੇ ਨਾਂ ਲੈ ਕੇ ਕਿਹਾ ਕਿ ਇਹਦੀ ਸਕੀਮ ਸੀਗੀ ਦੂਸਰੇ ਪਾਸੇ ਕੈਨੇਡਾ ਦੀ ਜਿਹੜੀ ਪ੍ਰਾਈਮ ਮਿਨਿਸਟਰ ਸਾਬਕਾ ਸੀ ਟਰੂਡੋ ਸਾਹਿਬ ਉਹਨਾਂ ਨੇ ਆਪਣੀ ਪਾਰਲੀਮੈਂਟ ਔਟਵਾ ਦੇ ਵਿੱਚ ਬਿਆਨ ਦਿੱਤਾ ਹੈ ਕੀ ਇੰਡੀਆ ਦਾ ਹੱਥ ਹੈ ਜਿਹੜੇ ਸਿੱਖਾਂ ਨੂੰ ਕੈਂਡੀਡੇਟ ਦੇ ਵਿੱਚ ਸੈਸਨੇਟ ਮਰਵਾਇਆ ਗਿਆ ਸੋ ਜੇ ਐਕਸ਼ਨ ਹੈਗਾ ਤੇ ਇਹ ਮੌਲਖ ਇੰਡੀਆ ਦੇ ਉੱਤੇ ਇੱਥੇ ਲੈ ਸਰ ਦੇ ਕਿਉਂ ਕਰਤੇ ਇਹਦੇ ਵਿੱਚ ਸਬੂਤ ਹੈ ਦੂਸਰੀ ਚੀਜ਼ ਹੈ ਕਿ ਅਮਰੀਕਾ ਦੀ ਇੱਕ ਮਨੋ ਡਾਕਟਰੀ ਨੇ ਜਿਹਦੇ ਤਹਿਤ ਕੋਈ ਵੀ ਮੁਨਖ ਅਮਰੀਕਾ ਦੀ ਅੱਖ ਵੱਲ ਨਹੀਂ ਦੇਖ ਸਕਦਾ ਪਿਛਲੇ ਜੰਗ ਦੇ ਵਿੱਚ ਪਰਲ ਹਾਰਬਰ ਦੇ ਉੱਤੇ ਜਾਪਾਨ ਨੇ ਹਮਲਾ ਕੀਤਾ ਸੀਗਾ ਤਾਂ ਫਿਰ ਅਮਰੀਕਾ ਨੇ ਪੂਰਾ ਬਦਲਾ ਲਿਆ ਜਿੰਨਾ ਛੇ ਜਾਪਾਨ ਨੇ ਹੱਥ ਵੀ ਖੜੇ ਕੀਤੇ ਉਨਾ ਛੇ ਅਮਰੀਕਾ ਨੇ ਜਾਪਾਨ ਦਾ ਫੇੜਾ ਨਹੀਂ ਛੱਡਿਆ ਸੋ ਅਸੀਂ ਹੈਰਾਨ ਹੈ ਕਿ ਅਜੇ ਤੱਕ ਅਮਰੀਕਾ ਨੇ ਇੰਡੀਆ ਦੇ ਨਾਲ ਚੂਹੀ ਚੰਗੀ ਤਰ੍ਹਾਂ ਗੱਲਬਾਤ ਕੀਤੀ ਕੈਨੇਡੀਨੀਆਂ ਨੇ ਚੂਹੀ ਕੀਤੀ ਪਾਕਿਸਤਾਨ ਨੇ ਚੂਹੀ ਕੀਤੀ ਬ੍ਰਿਟਾਨੀਆ ਨੇ ਚੂਹੀ ਕੀਤੀ ਤੇ ਸਾਡੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੰਘ ਮਾਰਦਾ ਥਾ ਮਾਰਤੇ ਫੇ ਸਾਰੇ ਪੰਜਾਬ ਦੇ ਵਿੱਚ ਮੋਸੇਵਾਲ ਨੂੰ ਮਾਰ ਦੁੱਤਾ ਫੇ ਫਰੀਦਕੋਟ ਦੇ ਵਿੱਚ ਹਰੀਨਾਉ ਪਿੰਡ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਮਾਰ ਦੁੱਤਾ ਹੈ ਕਿ ਇਹ ਜਿਹੜੀਆਂ ਸਟੇਟ ਦੀਆਂ ਅਕਿਲੈਂਸ ਨੇ ਇਹ ਬਹੁਤ ਖਤਰਨਾਕ ਰਹੀਆਂ ਤੇ ਹੁਣ ਪੁੰਛ ਜਿਹੜਾ ਕਸ਼ਮੀਰ ਦਾ ਹਲਕਾ ਹੈ ਉੱਥੋਂ ਦੀ ਆਬਾਦੀ ਖੈਰ ਦੀ ਮੁਸਲਮਾਨਾਂ ਦੀ ਹੈ ਤੇ ਸਿੱਖਾਂ ਦੀ ਹੈ ਉੱਥੇ ਵੀ ਪਤਾ ਨਹੀਂ ਕਿਸ ਨੇ ਸ਼ਰਾਦਤ ਕੀਤੀ ਹੈ ਪਾਕਿਸਤਾਨ ਨੇ ਕੀਤੀ ਹੈ ਜਾਂ ਇੰਦੀਆਂ ਨੇ ਉੱਥੇ ਗੁਰਦੁਆਰਾ ਸਾਹਿਬ ਦੇ ਉੱਤੇ ਬੰਬ ਸੁੱਟ ਕੇ ਗ੍ਰੰਥੀ ਸਾਹਿਬ ਤੇ ਹੋਰ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ ਸਾਡੀ ਪਾਰਟੀ ਨਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾ ਨੇ ਪਕਸਤਾਨ ਦੇ ਨਾਲ ਨਿਊਟਰੈਲਿਟੀ ਦੇ ਨਾਲ ਰਹਿਣਗੇ ਨਾ ਅਸੀਂ ਚੀਨ ਦੇ ਨਾਲ ਲੜਾਂਗੇ ਨਾ ਸੀ ਪਾਕਿਸਤਾਨ ਦੇ ਖਿਲਾਫ ਲੜਾਂਗੇ ਅਸੀਂ ਆਪਣੇ ਪੰਜਾਬ ਦੇ ਵਿੱਚ ਹਰਿਆਣੇ ਦੇ ਵਿੱਚ ਜੰਮੂ ਕਸ਼ਮੀਰ ਹਿਮਾਚਲ ਦੇ ਵਿੱਚ ਜਿੱਥੇ ਸਾਡੇ ਵੱਸੋਂ ਹੈ ਅਸੀਂ ਅਮਰੀਕਾ ਤੇ ਜਿਹੜੀਆਂ ਲੈਂਦੇ ਗਏ ਦੀਆਂ ਜਿਵੇਂ ਉਹ ਪਸੰਦ ਮੁੱਲਤ ਨੇ ਉਹਨਾਂ ਨੂੰ ਬੇਨਤੀ ਕਰਦੇ ਆਂ ਕਿ ਇਹ ਜਿਹੜੇ ਸਿੱਖਾਂ ਦੇ ਇਲਾਕੇ ਐ ਇਹਨਾਂ ਨੂੰ No Fly Zone ਡਿਕਲੇਅਰ ਕੀਤਾ ਜਾਵੇ ਜਿੱਦੇ ਉਤੋਂ ਕੋਈ ਵੀ ਜੰਗੀ ਹਵਾਈ ਜਾਂਚ ਜਾਂ ਕੋਈ ਜੰਗੀ ਮਸਾਇਲ ਇਹਦੇ ਤੋਂ ਉਡਾਣ ਨਾ ਭਰ ਸਕੇ ਮੈਂ ਆਸ ਕਰਦਾ ਐ ਇਹ ਸਾਡੀ ਮੰਗ ਨੂੰ ਸਾਰੇ ਸਵੀਕਾਰ ਕਰਨਗੇ ਅਸੀਂ ਅਮਨ ਪਸੰਦ ਐ ਸਾਡਾ ਇਸ ਦੇ ਵਿੱਚ ਕੋਈ ਲੈਣ ਦੇ ਨਹੀਂ ਐ ਅਸੀਂ ਅੱਜ ਇਹ ਕਮੇ ਤੇ ਇਹ ਦਾ ਸਾਡਾ ਫਸ ਫੈਸਲੇ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਕਾਲੀਦਾ ਅੰਬਰਸਰ ਜਨਮ ਦੇ ਵਿੱਚ ਹਿੱਸਾ ਨਹੀਂ ਲਓ।